ਸੱਚੇ ਪਾਤਸ਼ਾਹ ਸਗਲ ਹੀ ਕਾਰਜ ਸਵਾਰਨ ਵਾਲੇ, ਸਾਰਿਆਂ ਦੇ ਹੀ ਰੱਖਿਆ ਕਰਨ ਵਾਲੇ ਮਹਾਰਾਜ ਹਨ। ਤੇ ਜਿਹੜੇ ਸਤਿਗੁਰਾਂ ਦੀ ਸੇਵਾ ਕਰਦੇ ਨੇ ਨਾ ਗੁਰਸਿੱਖੋ, ਉਹ ਆਮ ਮਨੁੱਖ ਨਹੀਂ ਜੀ ਹੁੰਦੇ, ਆਮ ਮਨੁੱਖ ਨਹੀਂ ਹੁੰਦੇ। ਜਿਹੜੇ ਸਤਿਗੁਰਾਂ ਦੇ ਦਰ ਘਰ ਦੀ ਝਾੜੂ ਪੋਚੇ ਦੀ ਸੇਵਾ ਕਰਦੇ ਨੇ, ਗੁਰੂ ਸਾਹਿਬ ਮਹਾਰਾਜ ਜੀ ਦੀ ਸੁਭਾ ਜਿਹੜੇ ਪ੍ਰਕਾਸ਼ ਕਰਾਉਣ ਵੀ ਆਉਂਦੇ ਨੇ, ਆਪ ਵਰਗੇ ਗੁਰਸਿੱਖ ਜਿਹੜੇ ਚਾਦਰਾਂ ਦੀ ਸੇਵਾ ਵੀ ਕਰਦੇ, ਉਹ ਚਾਦਰਾਂ ਧੋਣ ਵਾਲੇ ਵੀ ਹੁੰਦੇ ਨੇ, ਉਹ ਆਮ ਨਹੀਂ ਹੁੰਦੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਤੇ ਬੜੀ ਮਿਹਰ, ਬੜੀ ਕਿਰਪਾ ਕੀਤੀ ਹੁੰਦੀ ਹੈ। ਉਹਨਾਂ ਦੀ ਰਸਨਾ ਤੇ ਵੀ ਕਈ ਵਾਰ ਰੱਬ ਵਰਤ ਜਾਂਦਾ ਹੈ। ਰੱਬ ਰਸਨਾ ਤੋਂ ਕਿਸੇ ਨੂੰ ਬਚਨ ਕਹਿ ਦੇਣਾ ਤੇ ਉਹ ਬਚਨ ਵੀ ਪੂਰੇ ਹੋ ਜਾਂਦੇ ਨੇ। ਆਖੋ ਵਾਹਿਗੁਰੂ।
ਵਾਹਿਗੁਰੂ।
ਸੱਚੇ ਪਾਤਸ਼ਾਹ ਗੁਰੂ ਘਰ ਦੇ ਵਿੱਚ ਇੰਨੀ ਜ਼ਿਆਦਾ ਅਜ਼ਮਤ ਤੇ ਇੰਨੀ ਵੱਡੀ ਖੇਡ ਹੈ। ਸਤਿਗੁਰੂ ਸਾਹਿਬ ਜੀ ਦੇ ਪਿਆਰੇ ਸਾਈਂ ਦਾਸ ਜੀ, ਸਾਈਂ ਦਾਸ ਜੀ ਵਿੱਚ ਬੜੀ ਜ਼ਿਆਦਾ ਕਰਾਮਾਤ ਤੇ ਤਾਕਤ ਹੈ। ਨਾਲੇ ਵੱਡੀ ਉਮਰ ਦੇ ਨੇ, ਪਰ ਫਿਰ ਵੀ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰ ਰਹੇ ਨੇ, ਚਰਨਾਂ ਨੂੰ ਘੁੱਟ ਰਹੇ ਨੇ, ਚਰਨਾਂ ਨੂੰ। ਹੰਕਾਰ ਨਹੀਂ ਜੀ ਆਇਆ ਅੰਦਰ, ਇੰਨੀ ਜ਼ਿਆਦਾ ਪਾਵਰ, ਇੰਨੀ ਜ਼ਿਆਦਾ ਸ਼ਕਤੀ ਹੈ, ਪਰ ਫਿਰ ਵੀ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰ ਰਹੇ ਹਨ।
ਮਿਰਦੁਲ ਸੇਜ ਪਰ ਸਤਿਗੁਰ ਥਿਰੇ, ਇਸ ਪ੍ਰਕਾਰ ਕੋਤਕ ਤਬ ਕਰੇ।
ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ ਡਰੋਲੀ ਭਾਈ ਵਿਖੇ ਰਹਿ ਰਹੇ ਹਨ। ਸਤਿਗੁਰਾਂ ਦੇ ਚਰਨਾਂ ਦੀ ਸੇਵਾ ਉਹਨਾਂ ਦੇ ਵੱਡੇ ਸਾਧੂ, ਰਿਸ਼ਤੇ ਦੇ ਵਿੱਚ ਸਾਧੂ ਲੱਗਦੇ ਨੇ ਸਾਈਂ ਦਾਸ ਜੀ, ਉਹ ਸੇਵਾ ਕਰ ਰਹੇ ਨੇ ਚਰਨਾਂ ਦੀ। ਤੇ ਸਤਿਗੁਰੂ ਜੀ ਨੂੰ ਨਾ ਇਸੇ ਤਰ੍ਹਾਂ ਉਹਨਾਂ ਦੀ ਅੱਖ ਲੱਗ ਗਈ ਤੇ ਉਹਨਾਂ ਨੂੰ ਨੀਂਦਰਾ ਸੀ, ਨੀਂਦ ਆ ਗਈ। ਮਹਾਰਾਜ ਸੱਚੇ ਪਾਤਸ਼ਾਹ ਜੀ ਸੌਂ ਗਏ। ਕੋਲ ਖੜੀ ਸੀ ਮਾਈ ਰਾਮੋ, ਜਿਹੜੀ ਸਤਿਗੁਰਾਂ ਦੀ ਸਾਲੀ ਲੱਗਦੀ ਹੈ। ਮਾਈ ਰਾਮੋ ਸਤਿਗੁਰਾਂ ਨੂੰ ਪੱਖਾ ਝੱਲ ਰਹੀ ਸੀ ਤੇ ਸੱਚੇ ਪਾਤਸ਼ਾਹ ਜੀ ਨੂੰ ਚੌਂ ਪਾਸਿਆਂ ਤੋਂ ਪੱਖਾ ਝੱਲਦੀ ਸੀ। ਵੱਡਾ ਪੱਖਾ ਸੀ ਤੇ ਸਤਿਗੁਰਾਂ ਨੂੰ ਚਾਰੇ ਪਾਸੇ ਹੋ ਹੋ ਕੇ ਘੁੰਮ ਘੁੰਮ ਕੇ ਪੱਖਾ ਝੱਲਦੀ ਸੀ ਵੀ ਮਹਾਰਾਜ ਜੀ ਨੂੰ ਕਿਤੇ ਪਸੀਨਾ ਨਾ ਆ ਜੇ। ਆਖੋ ਵਾਹਿਗੁਰੂ।
ਵਾਹਿਗੁਰੂ।
ਕਿੰਨਾ ਪ੍ਰੇਮ ਹੋਵੇਗਾ ਗੁਰਸਿੱਖਾਂ ਦਾ। ਸਤਿਗੁਰਾਂ ਨੂੰ ਚੌਂ ਪਾਸਿਆਂ ਤੋਂ ਪੱਖਾ ਝੱਲ ਰਹੀ ਵੀ ਮਹਾਰਾਜ ਜੀ ਨੂੰ ਕਿਸੇ ਪਾਸੇ ਵੀ ਪਸੀਨਾ ਨਾ ਆਵੇ।
ਲਾਦੀ ਖੇਪ ਏਕ ਸੌਦਾਗਰ, ਭਰ ਜਹਾਜ ਠੇਲਿਓ ਵਿੱਚ ਸਾਗਰ।
ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਸੌਂ ਗਏ, ਉਹਨਾਂ ਦੀ ਅੱਖ ਲੱਗ ਗਈ ਤੇ ਮਹਾਰਾਜ ਸਾਹਿਬ ਜੀ ਨੂੰ ਅਰਦਾਸਾਂ ਬੇਨਤੀਆਂ ਕਿਸੇ ਦੀਆਂ ਆਉਣ ਲੱਗੀਆਂ, ਅਰਦਾਸ ਦੀਆਂ ਤਰੰਗਾਂ ਚੱਲਣ ਲੱਗੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੱਖ ਲੱਗ ਗਈ, ਮਹਾਰਾਜ ਸੌਂ ਗਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿੱਥੇ ਪਹੁੰਚ ਗਏ ਜੀ? ਇੱਕ ਸੌਦਾਗਰ ਸੀ ਜਿਹੜਾ ਜਹਾਜ਼ ਚਲਾਉਣ ਵਾਲਾ ਹੁੰਦਾ, ਸਮੁੰਦਰੀ ਜਹਾਜ਼, ਤੇ ਮਹਾਰਾਜ ਸਾਹਿਬ ਜੀ ਨੂੰ ਉਹ ਅਰਦਾਸਾਂ ਕਰ ਰਿਹਾ ਸੀ। ਮਹਾਰਾਜ ਜੀ ਦੀ ਸੁਰਤ ਉੱਥੇ ਲੱਗ ਗਈ, ਸਤਿਗੁਰੂ ਉੱਥੇ ਚਲੇ ਗਏ ਸੁਰਤ ਦਾ ਸਫ਼ਰ ਕਰਕੇ।
ਇੱਕ ਸੌਦਾਗਰ ਸੀ, ਉਹਨੇ ਆਪਣਾ ਜਹਾਜ਼ ਪਾਣੀ ਦੇ ਵਿੱਚ ਤੋਰਿਆ। ਉਹਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਟਾਪੂ ਕਹਿ ਦਿੱਤਾ ਜਾਂਦਾ ਜੀ, ਇੱਕ ਟਾਪੂ ਤੋਂ ਦੂਜੇ ਟਾਪੂ ਤੇ ਜਾਣਾ ਸੀ ਤੇ ਉਹ ਸੌਦਾਗਰ ਪਾਣੀ ਦੇ ਵਿੱਚ ਚੱਲ ਪਿਆ।
ਗਮਣਿਓ ਕਿਸ ਟਾਪੂ ਹਿਤ ਜਾਣੈ, ਜਾਲੇ ਅਗਾਧ ਮਹਿ ਕਰਤ ਪਿਆਨੈ।
ਸ਼ਾਮ ਦਾ ਵੇਲਾ ਹੋ ਗਿਆ, ਹਨੇਰਾ ਹੋਣ ਲੱਗਿਆ ਤੇ ਉਹ ਸੌਦਾਗਰ ਪਤਾ ਕੀ ਕਹਿੰਦਾ ਜਾਂਦਾ ਸੀ? ਹਨੇਰਾ ਜਿਵੇਂ ਜਿਵੇਂ ਹੋ ਰਿਹਾ ਸੀ, ਕਹਿੰਦਾ ਧੰਨ ਗੁਰੂ ਹਰਗੋਬਿੰਦ, ਧੰਨ ਗੁਰੂ ਹਰਗੋਬਿੰਦ, ਧੰਨ ਗੁਰੂ ਹਰਗੋਬਿੰਦ। ਉਹਨੂੰ ਵਿਚਾਰੇ ਨੂੰ ਡਰ ਲੱਗੇ। ਹੁਣ ਸਮੁੰਦਰ ਦੇ ਵਿੱਚ ਰਾਤ ਨੂੰ ਸਫ਼ਰ ਕਰਨਾ ਬਹੁਤ ਔਖਾ ਹੁੰਦਾ ਸਾਧ ਸੰਗਤ ਜੀ। ਜਿਹੜੇ ਸਮੁੰਦਰੀ ਜਹਾਜ਼ ਚਲਾਉਂਦੇ ਨੇ ਨਾ, ਉਹਨਾਂ ਨੂੰ ਹੀ ਪਤਾ ਵੀ ਸਫ਼ਰ ਕਿੰਨੇ ਔਖੇ ਨੇ। ਰਾਤ ਨੂੰ ਤੇ ਦੀਂਦਾ ਵੀ ਕੁਛ ਨਹੀਂ ਹੁੰਦਾ। ਸਮੁੰਦਰ ਦੇ ਵਿੱਚ ਰਾਤ ਨੂੰ ਹੀ ਸੁਨਾਮੀਆਂ ਆਉਂਦੀਆਂ ਨੇ, ਰਾਤ ਨੂੰ ਹੀ ਭੁਚਾਲ ਆਉਂਦੇ ਨੇ ਸਮੁੰਦਰ 'ਚ। ਉਸੇ ਤਰ੍ਹਾਂ ਉਹ ਡਰਦਾ ਹੋਇਆ ਇੱਕ ਟਾਪੂ ਤੋਂ ਦੂਜੇ ਟਾਪੂ ਤੇ ਜਾ ਰਿਹਾ ਤੇ ਜਾਣਾ ਵੀ ਬੜਾ ਜ਼ਰੂਰੀ ਹੈ। ਉਹ ਸੌਦਾਗਰ ਹੈ ਤੇ ਬੋਲਦਾ ਜਾਂਦਾ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ। ਸਮੁੰਦਰ ਦੇ ਵਿੱਚ ਲੁਟੇਰੇ ਵੀ ਪੈ ਜਾਂਦੇ ਨੇ, ਸਮੁੰਦਰੀ ਲੁਟੇਰੇ ਵੀ ਹੁੰਦੇ ਨੇ, ਸਮੁੰਦਰ ਦੇ ਵਿੱਚ ਜੀਵ ਵੀ ਭੈੜੇ ਹੁੰਦੇ ਨੇ। ਉਸੇ ਤਰ੍ਹਾਂ ਇਹਦੇ ਨਾਲ ਭੈੜੀ ਵਾਪਰ ਰਹੀ ਹੈ। ਉਹ ਸੌਦਾਗਰ ਜਾ ਰਿਹਾ ਤੇ ਸਤਿਗੁਰਾਂ ਦਾ ਨਾਮ ਲੈ ਰਿਹਾ ਹੈ। ਇਧਰੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸੁਰਤ ਦਾ ਸਫ਼ਰ ਕਰਕੇ ਉਸ ਸੌਦਾਗਰ ਦੇ ਵੱਲ ਨੂੰ ਜਾ ਰਹੇ ਹਨ।
ਕੇਤਿਕ ਦੂਰ ਗਇਓ ਚਲ ਸੋਏ, ਬਾਂਛਤ ਚਿਤ ਪਹੁੰਚਨ ਦ੍ਰਤ ਹੋਏ।
ਕਹਿੰਦੇ ਕੇਤਕ ਦੂਰ, ਅੱਧੀ ਕੁ ਵਾਟ ਲੰਘ ਗਿਆ ਤੇ ਅੱਧੀ ਕੁ ਵਾਟ ਲੰਘਣ ਤੋਂ ਬਾਅਦ
ਉਠੈ ਤਰੰਗ ਉਤੰਗ ਬਿਲੰਦ, ਜਲ ਤੇ ਜੀਵ ਭਿਆਨਕ ਬ੍ਰਿੰਦ।
ਜਦੋਂ ਵੇਖਿਆ ਸਮੁੰਦਰ ਦੇ ਵਿੱਚ ਜਿਹੜਾ ਉਹਦਾ ਸਮੁੰਦਰੀ ਜਹਾਜ਼ ਸੀ ਨਾ, ਡਿੱਕ ਡੋਲੇ ਖਾਣ ਲੱਗਾ। ਜਦੋਂ ਵੇਖਿਆ ਬਾਹਰ ਨਿਕਲ ਕੇ ਪਰਦਾ ਹਟਾਇਆ, ਜਦੋਂ ਵੇਖਦਾ ਹੈ ਤੇ ਸਮੁੰਦਰ ਦੇ ਵਿੱਚ ਤੂਫਾਨ ਆ ਗਿਆ ਜੀ, ਸੁਨਾਮੀ ਆ ਗਈ।
ਤਹਾਂ ਬਿਗਨ ਐਸੇ ਕਛ ਭਇਓ, ਚਲਤ ਜਹਾਜ ਅਟਕ ਤਹਿ ਗਇਓ।
ਚੱਲਦਾ ਹੋਇਆ ਜਹਾਜ਼ ਇੱਕੋ ਦਮ ਅਟਕ ਗਿਆ, ਤੁਰਦਾ ਹੋਇਆ ਜਹਾਜ਼ ਇੱਕੋ ਦਮ ਅਟਕ ਗਿਆ ਤੇ ਬਹੁਤਾ ਹੀ ਜ਼ਿਆਦਾ ਔਖਾ ਹੋ ਗਿਆ ਤੇ ਬਹੁਤਾ ਹੀ ਜ਼ਿਆਦਾ ਡਰਨ ਲੱਗਿਆ।
ਚਲੈ ਚਲੈ ਨ ਜਤਨ ਕਰਤ ਸਭ ਹਾਰੇ, ਭਏ ਨਿਰਾਸ ਲਾਚਾਰ ਵਿਚਾਰੇ।
ਚੱਲਿਆ ਨਹੀਂ ਜੀ, ਉਹਨੇ ਵੇਖਿਆ ਪਾਣੀ ਦੇ ਵਿੱਚ ਜਾ ਕੇ ਵੀ ਜਹਾਜ਼ ਬਿਲਕੁਲ ਅਟਕ ਚੁੱਕਿਆ ਹੈ ਤੇ ਉਹਨੂੰ ਸਮਝ ਨਹੀਂ ਪੈ ਰਹੀ, ਪਤਾ ਨਹੀਂ ਲੱਗ ਰਿਹਾ ਵੀ ਜਹਾਜ਼ ਕਿਸ ਤਰ੍ਹਾਂ ਨਿਕਲੇਗਾ। ਹੁਣ ਡਰ ਵੀ ਲੱਗ ਰਿਹਾ ਕਿਤੇ ਲੁਟੇਰੇ ਨਾ ਪੈ ਜਾਣ, ਕਿਤੇ ਕੋਈ ਜੀਵ ਨਾ ਆ ਜਾਏ ਜਾਂ ਭੁਚਾਲ ਬਹੁਤਾ ਜ਼ਿਆਦਾ ਨਾ ਵੱਧ ਜਾਏ। ਸੁਨਾਮੀ ਆ ਗਈ ਪਾਣੀ ਦੇ ਵਿੱਚ ਤੇ ਜਹਾਜ਼ ਤੁਰਿਆ ਨਹੀਂ ਹੈ।
ਸਭ ਕਿਛ ਤਿਆਗ ਪਰੇ ਗੁਰ ਸ਼ਰਣਾ, ਦ੍ਰਿਸ਼ਿਓ ਆਏ ਆਪ ਕੋ ਪਰਣਾ।
ਜਦੋਂ ਘੰਟਾ ਦੋ ਘੰਟਾ ਖੌਜ ਕੇ ਹਟ ਗਿਆ ਨਾ, ਖੌਜ ਕੇ ਹਟ ਗਿਆ ਤਾਂ ਪਤਾ ਨਾ ਕੀ ਹੁੰਦਾ ਹੈ। ਯਤਨ ਕਰ ਕਰਕੇ ਹਟ ਗਿਆ, ਫੇਰ ਸਤਿਗੁਰਾਂ ਦੇ ਚਰਨਾਂ 'ਚ ਮੱਥਾ ਟੇਕਤਾ। ਕਹਿੰਦਾ ਮਹਾਰਾਜ ਮੈਨੂੰ ਪਤਾ ਹੈ, ਜਹ ਭਿਆਨ ਤਬਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਸ਼ਾਮ। ਆਖੋ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ, ਹੁਣ ਨਹੀਂ ਮੈਥੋਂ ਕੁਝ ਹੁੰਦਾ, ਹੁਣ ਤੇ ਤੁਸੀਂ ਆਪ ਹੀ ਕਰੋਗੇ, ਮਾਰ ਲਓ ਰੱਖ ਲਓ, ਮੈਂ ਤੇ ਤੁਹਾਡਾ ਹੀ ਹਾਂ। ਦੋਨੇ ਹੱਥ ਜੋੜੇ ਤੇ ਸਤਿਗੁਰੂ ਜੀ ਨੂੰ ਕਹਿੰਦਾ, ਮਹਾਰਾਜ ਜਿੱਥੇ ਕੁਝ ਵੀ ਕੰਮ ਨਾ ਨਾ ਆਵੇ, ਕਿਸੇ ਦੀ ਵੀ ਨਾ ਚੱਲੇ, ਉੱਥੇ ਆਪ ਜੀ ਦੀ ਚੱਲਦੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ, ਮੇਰੀ ਆਣ ਕੇ ਰੱਖਿਆ ਕਰੋ।
ਜਹਾਂ ਸਹਾਇਕ ਹੋਤ ਨ ਕੋਈ, ਤਹ ਸਿੱਖਣ ਕੇ ਪਾਲਕ ਹੋਈ।
ਉੱਥੈ ਜਿੱਥੈ ਤੇਰੀ ਰੱਖ, ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ ਜਹਾਂ ਸਹਾਇਕ ਹੋਤ ਨਾ ਕੋਈ, ਤਹ ਸਿੱਖਣ ਕੇ ਪਾਲਕ ਹੋਈ। ਸੱਚੇ ਪਾਤਸ਼ਾਹ ਜਿੱਥੇ ਕੋਈ ਵੀ ਨਹੀਂ ਨਾ ਸਹਾਈ ਹੁੰਦਾ, ਉੱਥੇ ਆਪ ਜੀ ਆਣ ਕੇ ਸਹਾਈ ਹੁੰਦੇ ਹੋ। ਹੁਣ ਮੇਰੀ ਰੱਖਿਆ ਕਰੋ, ਮੇਰਾ ਜਹਾਜ਼ ਫਸ ਗਿਆ ਹੈ, ਮੈਂ ਇੱਥੋਂ ਨਿਕਲ ਨਹੀਂ ਸਕਦਾ। ਜੇ ਆਪ ਜੀ ਕੋਈ ਕਰਾਮਾਤ ਕਰੋ, ਆ ਕੇ ਮੈਨੂੰ ਬਚਾ ਲਵੋ ਤੇ ਮੈਂ ਬਚ ਜਾਵਾਂਗਾ।
ਕਾਰਜ ਕਰੋ ਸੁਧਾਰਨ ਸਾਰੇ, ਇਸ ਪ੍ਰਕਾਰਨਤ ਬਿਰਦ ਤੁਹਾਰੇ।
ਸੱਚੇ ਪਾਤਸ਼ਾਹ ਮੈਂ ਤੁਹਾਡਾ ਬਿਰਦ ਹਾਂ, ਆਪਣੇ ਬਿਰਦ ਦੀ ਪੈਜ ਰੱਖੋ।
ਸ੍ਰੀ ਹਰਿ ਗੋਬਿੰਦ ਸੰਕਟ ਜਾਨਾ, ਪਹੁੰਚੇ ਤਦ ਛਿਨ ਮਹਿ ਭਗਵਾਨਾ।
ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਇਧਰੋਂ ਤੇ ਸੌਂ ਰਹੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੁੱਤਿਆਂ ਪਿਆਂ ਨੂੰ ਵੇਖਿਆ ਸਾਈਂ ਦਾਸ ਨੇ, ਮਹਾਰਾਜ ਮੁਸਕਰਾ ਵੀ ਰਹੇ ਸਨ। ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਮੁਸਕਰਾ ਕੇ ਸੁਰਤ ਦਾ ਸਫ਼ਰ ਕੀਤਾ। ਜਦੋਂ ਉਹ ਕਹਿ ਰਿਹਾ ਸੱਚੇ ਪਾਤਸ਼ਾਹ ਅਰਦਾਸ ਸੁਣੋ, ਤੇ ਮਹਾਰਾਜ ਸਾਹਿਬ ਜੀ ਉਸੇ ਵੇਲੇ ਤਤਛਿਨ ਉਹਦੇ ਸਾਹਮਣੇ ਪ੍ਰਗਟ ਹੋ ਗਏ। ਆਖੋ ਵਾਹਿਗੁਰੂ।
ਵਾਹਿਗੁਰੂ।
ਸੱਚੇ ਪਾਤਸ਼ਾਹ ਜੀ ਜਹਾਜ਼ ਵਾਲੇ ਸੌਦਾਗਰ ਦੇ ਸਾਹਮਣੇ ਪ੍ਰਗਟ ਹੋ ਗਏ।
ਲਾਏ ਸਿਕੰਦ ਚਲਾਏ ਜਹਾਜ਼ਾਂ, ਨਿਜ ਸਿੱਖ ਕੇ ਪੂਰਨ ਕੈ ਕਾਜਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਉਣ ਦੇ ਨਾਲ ਹਨੇਰਾ ਚਾਨਣ ਦੇ ਵਿੱਚ ਤਬਦੀਲ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਮੋਢਾ ਲਾਇਆ ਤੇ ਉਸ ਜਹਾਜ਼ ਨੂੰ ਮੋਢਾ ਲਾ ਕੇ ਕੱਢ ਦਿੱਤਾ ਤੇ ਸਤਿਗੁਰਾਂ ਨੇ ਜਹਾਜ਼ ਨੂੰ ਪੰਥ ਤੇ ਪਾ ਦਿੱਤਾ, ਰਾਸਤੇ ਪਾ ਦਿੱਤਾ।
ਰਾਮੋ ਆਦਿਕ ਦਾਸ ਜੋ ਔਰ, ਜਾਣੈ ਗੁਰ ਸੁਪਤੇ ਇਸ ਠੋਰ।
ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਰਾਮੋ ਤੇ ਸਾਈਂ ਦਾਸ ਨੂੰ ਤੇ ਇਹੀ ਲੱਗਦਾ ਨਾ ਮਹਾਰਾਜ ਸੁੱਤੇ ਪਏ ਨੇ, ਪਰ ਸੱਚੇ ਪਾਤਸ਼ਾਹ ਮਹਾਰਾਜ ਸੁੱਤੇ ਨਹੀਂ, ਸਤਿਗੁਰੂ ਤੇ ਸੁੱਤੇ ਭਾਗ ਜਗਾਉਣ ਗਏ ਨੇ। ਆਖੋ ਵਾਹਿਗੁਰੂ। ਸੱਚੇ ਪਾਤਸ਼ਾਹ ਤੇ ਸੌਂ ਚੁੱਕੇ ਭਾਗਾਂ ਨੂੰ ਜਗਾਉਣ ਗਏ ਨੇ। ਮਹਾਰਾਜ ਸਤਿਗੁਰੂ ਜੀ ਨੇ ਜਹਾਜ਼ ਕੱਢ ਦਿੱਤਾ, ਰਾਸਤੇ ਚੱਲ ਪਿਆ ਜਹਾਜ਼ ਤੇ ਉਹ ਜਾਂਦਾ ਹੋਇਆ ਫੇਰ ਹਰਗੋਬਿੰਦ ਸਾਹਿਬ ਹਰਗੋਬਿੰਦ ਸਾਹਿਬ ਹਰਗੋਬਿੰਦ ਸਾਹਿਬ ਕਹਿਣ ਲੱਗਾ। ਜਿੰਨਾ ਸਫ਼ਰ ਸੀ ਸਾਰਾ ਹੀ ਸਫ਼ਰ ਗੁਰੂ ਗੁਰੂ ਕਹਿੰਦਾ ਹੋਇਆ ਉਹਨੇ ਆਪਣਾ ਬਤੀਤ ਕੀਤਾ। ਜਿਹੜੇ ਗੁਰਸਿੱਖ ਤੁਰਨ ਲੱਗੇ ਕਹਿਣ ਨਾ ਧੰਨ ਗੁਰੂ ਨਾਨਕ ਸਾਹਿਬ, ਪਹੁੰਚ ਕੇ ਵੀ ਕਹਿਣ ਧੰਨ ਗੁਰੂ ਨਾਨਕ ਸਾਹਿਬ, ਉਹਨਾਂ ਨਾਲ ਮਾੜਾ ਕਦੇ ਹੋ ਹੀ ਨਹੀਂ ਸਕਦਾ। ਆਖੋ ਵਾਹਿਗੁਰੂ।
ਪਰ ਅਸੀਂ ਗੱਡੀ 'ਚ ਬਹਿਣ ਲੱਗੇ, ਮਾਰੀ ਸੈਲਫ, ਲਾ ਲਏ ਗਾਣੇ, ਭਜਾ ਲਈ ਗੱਡੀ, ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੇ ਪਹੁੰਚ ਗਏ, ਗੁਰੂ ਦਾ ਨਾਮ ਹੀ ਨਹੀਂ ਲਿਆ। ਬਖਸ਼ਿਆ ਤੇ ਗੁਰੂ ਨੇ ਹੈ ਨਾ ਸਾਰਾ ਕੁਛ, ਦਿੱਤਾ ਸਾਰਾ ਕੁਝ ਗੁਰੂ ਨੇ ਹੈ। ਬੰਦਾ ਆਪ ਕਮਾ ਨਹੀਂ ਸੀ ਸਕਦਾ ਜੇ ਸਤਿਗੁਰੂ ਹੱਥ ਨਾ ਦਿੰਦੇ, ਸਤਿਗੁਰੂ ਤਨ ਨਾ ਦਿੰਦਾ। ਬੜੇ ਗੁਰਸਿੱਖ, ਬੜੇ ਲੋਕ ਪਏ ਨੇ ਜਿਨ੍ਹਾਂ ਨੂੰ ਹੱਥ ਹੀ ਨਹੀਂ ਦਿੱਤੇ, ਕਮਾਈ ਦੇ ਯੋਗ ਹੀ ਨਹੀਂ ਬਣਾਇਆ। ਜੇ ਮਹਾਰਾਜ ਨੇ ਯੋਗ ਬਣਾਇਆ ਹੈ ਤੇ ਮਨੁੱਖ ਨੂੰ ਤਾਂ ਸਾਰਾ ਕੁਝ ਪ੍ਰਾਪਤ ਹੋਇਆ ਹੈ। ਜਦੋਂ ਬੈਠਣ ਲੱਗੋ ਗੱਡੀ 'ਚ, ਜਦੋਂ ਬੈਠਣ ਲੱਗੋ ਮੋਟਰਸਾਈਕਲ ਤੇ, ਜਦੋਂ ਤੁਰਨ ਲੱਗੋ ਇੱਕ ਪੈਰ, ਉਦੋਂ ਆਖਿਆ ਕਰੋ ਧੰਨ ਗੁਰੂ ਨਾਨਕ ਸਾਹਿਬ। ਜਦੋਂ ਜਿੱਥੇ ਪਹੁੰਚ ਜਾਓ ਉੱਥੇ ਆਖਿਆ ਕਰੋ ਧੰਨ ਗੁਰੂ ਨਾਨਕ ਸਾਹਿਬ, ਸ਼ੁਕਰਾਨਾ ਆਪ ਜੀ ਨੇ ਮੈਨੂੰ ਇੱਥੇ ਪਹੁੰਚਾ ਦਿੱਤਾ ਹੈ।
ਚਹੁ ਦਿਸ਼ ਫਿਰਤੀ ਬਿਜਨਾ ਕਰਤੀ, ਸਵੈਦ ਨ ਹੋਏ ਪ੍ਰੇਮ ਕੋ ਧਰਤੀ।
ਦੂਜੇ ਪਾਸੇ ਹੁਣ ਮਾਈ ਰਾਮੋ ਸੀ ਜਿਹੜੀ, ਉਹ ਸਤਿਗੁਰਾਂ ਨੂੰ ਪੱਖਾ ਫੇਰ ਰਹੀ ਹੈ ਤੇ ਮਾਈ ਰਾਮੋ ਸਤਿਗੁਰਾਂ ਨੂੰ ਚੌਂ ਪਾਸਿਆਂ ਤੋਂ ਪੱਖਾ ਫੇਰ ਰਹੀ ਵੀ ਮਹਾਰਾਜ ਜੀ ਨੂੰ ਪਸੀਨਾ ਨਾ ਆਵੇ।
ਜਬੈ ਸਿਰਾਨੇ ਦਿਸ਼ ਕੋ ਆਈ, ਕੇਸ ਛੁਟੇ ਗੁਰ ਦੇ ਦਰਸਾਈ।
ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਅਚਾਨਕ ਹੀ ਕੇਸਾਂ ਦੇ ਵਿੱਚੋਂ ਪਾਣੀ ਵਹਿਣ ਲੱਗਿਆ ਤੇ ਮਹਾਰਾਜ ਜੀ ਨੂੰ ਵੇਖ ਕੇ ਮਾਈ ਰਾਮੋ ਹੈਰਾਨ ਹੋ ਗਈ ਤੇ ਕਹਿੰਦੀ ਮਾਂ ਆਪਣੇ ਸਾਈਂ ਦਾਸ ਘਰ ਵਾਲੇ ਨੂੰ ਕਹਿੰਦੀ, ਸਤਿਗੁਰਾਂ ਨੂੰ ਇੰਨਾ ਪਸੀਨਾ ਆਉਂਦਾ? ਕਹਿੰਦੀ ਮੈਂ ਤੇ ਪੱਖਾ ਫੇਰ ਰਹੀ ਹਾਂ, ਮਹਾਰਾਜ ਜੀ ਨੂੰ ਪਸੀਨਾ ਸਿਰ ਦੇ ਉੱਪਰ ਦੀ ਹੋ ਕੇ ਕੇਸਾਂ ਦੇ ਵਿੱਚ ਦੀ ਹੋ ਕੇ ਚੱਲ ਹੀ ਪਿਆ ਹੈ।
ਤਿਨ ਤੇ ਨਿਚੁਰਤ ਨੀਰ ਘਨੇਰਾ, ਅਚਰਜ ਪਈ ਹੇਰਤ ਸਬੇਰਾ।
ਸਾਰਿਆਂ ਨੇ ਵੇਖਿਆ ਤੇ ਸਾਰੇ ਅਚਰਜ ਹੋ ਗਏ, ਕਹਿੰਦੇ ਮਹਾਰਾਜ ਜੀ ਦਾ ਇਹ ਕਿਹੜਾ ਕੌਤਕ ਵਰਤ ਗਿਆ, ਸਤਿਗੁਰਾਂ ਨੂੰ ਇੰਨਾ ਪਸੀਨਾ ਆ ਰਿਹਾ ਹੈ।
ਪਤ ਸੋ ਉਚਰਤ ਇਹ ਕਿਆ ਭਇਓ, ਇਤੋਂ ਸਵੇਦ ਕਿਮ ਸਿਰ ਤੇ ਗਇਓ।
ਤੇ ਮਾਈ ਰਾਮੋ ਸੀ ਨਾ ਜਿਹੜੀ, ਉਹ ਕਹਿੰਦੀ ਸੱਚੇ ਪਾਤਸ਼ਾਹ ਆਪਣੀ ਸਮਾਧੀ ਖੋਲੋ ਤੇ ਮੈਨੂੰ ਦੱਸੋ ਮਹਾਰਾਜ। ਨਾਲੇ ਰੋਣ ਲੱਗ ਗਈ, ਮਹਾਰਾਜ ਮੇਥੋਂ ਕੀ ਭੁੱਲ ਹੋ ਗਈ, ਮਹਾਰਾਜ ਮੇਥੋਂ ਪੱਖਾ ਨਹੀਂ ਝੱਲਿਆ ਗਿਆ ਜਾਂ ਹਵਾ ਨਹੀਂ ਆਈ, ਆਪ ਜੀ ਨੂੰ ਇੰਨਾ ਪਸੀਨਾ ਕਿਸ ਤਰ੍ਹਾਂ ਆਇਆ।
ਬਹੁਰ ਕਹਿਤ ਇਸ ਸਵੈਦ ਨ ਅਹੈ, ਨੀਰ ਅਧਿਕ ਕੇਸਨ ਤੇ ਬਹੈ।
ਫਿਰ ਸਾਈਂ ਦਾਸ ਜੀ ਜਿਨ੍ਹਾਂ ਦੇ ਵਿੱਚ ਬੜੀ ਤਾਕਤ, ਆਪਾਂ ਕੱਲ੍ਹ ਗੱਲ ਕੀਤੀ ਸੀ, ਰਿੱਧੀਆਂ ਸਿੱਧੀਆਂ ਇੰਨੀਆਂ ਨੇ ਵੀ ਜਿਹੜੇ ਸਿੱਧ ਸਨ ਨਾ, ਸਿੱਧਾਂ ਨੂੰ ਤੇ ਸਾਈਂ ਦਾਸ ਹੀ ਹਰਾ ਸਕਦੇ ਸਨ। ਧਰਤੀ ਤੋਂ ਉੱਪਰ ਉੱਡ ਸਕਦੇ ਨੇ, ਉੱਡ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਸਕਦੇ ਨੇ। ਸਾਈਂ ਦਾਸ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰ ਕਰਕੇ ਇੰਨਾ ਕੁਝ ਪ੍ਰਾਪਤ ਕੀਤਾ, ਪਰ ਸਾਈਂ ਦਾਸ ਜ਼ਾਹਰ ਨਹੀਂ ਸੀ ਕਰਦੇ ਦੁਨੀਆ 'ਚ।
ਸਾਈਂ ਦਾਸ ਜੀ ਨੇ ਫਿਰ ਹੱਥ ਜੋੜੇ ਤੇ ਕਿਹਾ, ਕਹਿੰਦੇ ਮਾਈ ਰਾਮੋ ਭਗਵਾਨੇ, ਇਹ ਸਤਿਗੁਰਾਂ ਦੇ ਸਿਰ ਦੇ ਵਿੱਚੋਂ, ਕੇਸਾਂ ਦੇ ਵਿੱਚੋਂ ਪਸੀਨਾ ਨਹੀਂ ਆ ਰਿਹਾ, ਇਹ ਸਤਿਗੁਰਾਂ ਨੂੰ ਤੇ ਜਲ ਹੈ ਜਿਹੜਾ ਜਲ ਕੇਸਾਂ ਦੇ ਵਿੱਚ ਪਿਆ ਤੇ ਉਹ ਨੁੱਚੜ ਰਿਹਾ ਹੈ।
ਕਿਆ ਕਾਰਨ ਭਾਖਿਓ ਨਹਿ ਜਾਈ, ਸਾਈਂ ਦਾਸ ਸੁ ਬਾਤ ਸੁਨਾਈ।
ਫਿਰ ਸਾਈਂ ਦਾਸ ਨੇ ਸੁਰਤ ਟਿਕਾ ਕੇ ਸਾਰੀ ਦੀ ਸਾਰੀ ਗੱਲ ਰਾਮੋ ਨੂੰ ਦੱਸੀ, ਸਮਝੀ ਤੇ ਸੁਣਾਈ ਹੈ।
ਅਬ ਸਾਗਰ ਵਿਚਰੇ ਗੁਰ ਆਏ, ਸਿੱਖ ਜਹਾਜ ਅਟਕਿਓ ਸੁ ਲਗਾਏ।
ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਦਾ ਨਾਮ ਲੈ ਕੇ ਸਾਈਂ ਦਾਸ ਕਹਿੰਦਾ, ਸੱਚੇ ਪਾਤਸ਼ਾਹ ਹੁਣੇ ਸਮੁੰਦਰ ਦੇ ਵਿੱਚ ਗਏ ਸਨ ਤੇ ਮਹਾਰਾਜ ਜੀ ਡੁੱਬਦੇ ਹੋਏ ਬੇੜੇ ਤਾਰ ਕੇ ਆਏ ਨੇ। ਆਖੋ ਵਾਹਿਗੁਰੂ।
ਵਾਹਿਗੁਰੂ।
ਸੱਚੇ ਪਾਤਸ਼ਾਹ ਡੁੱਬਦਾ ਹੋਇਆ ਬੇੜਾ ਤਾਰ ਕੇ ਆਏ ਹਨ।
ਤੂਸ਼ਣ ਰਹੋ ਸੇਵਕਹੁ ਠਾਨੋ, ਨਹਿ ਊਚੇ ਮੁਖ ਬਾਕ ਬਖਾਨੋ।
ਫਿਰ ਰਾਮੋ ਨੂੰ ਆਖਿਆ, ਰਾਮੋ, ਰਾਮੋ ਰੋ ਰਹੀ ਹੈ, ਹੌਂਕੇ ਲੈ ਰਹੀ ਹੈ, ਤੇ ਸਤਿਗੁਰਾਂ ਨੂੰ ਇਸ ਤਰ੍ਹਾਂ ਨਾ ਕਰ, ਜਗਾ ਨਾ, ਚੁੱਪ ਕਰ ਜਾ, ਹੌਂਕੇ ਨਾ ਲੈ। ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਇਹ ਕਲਾ ਹੈ, ਸਤਿਗੁਰੂ ਜੀ ਜਹਾਜ਼ ਤਾਰ ਕੇ ਆਏ ਹਨ।
ਤਬ ਸਤਿਗੁਰ ਹੋਏ ਸਵਧਾਨਾ, ਉਠ ਕਰ ਬੈਠੇ ਬਾਕ ਬਖਾਨਾ।
ਸੱਚੇ ਪਾਤਸ਼ਾਹ ਮਹਾਰਾਜ ਫਿਰ ਸਾਵਧਾਨ ਹੋ ਗਏ, ਉੱਠ ਗਏ ਤੇ ਮਹਾਰਾਜ ਜੀ ਨੇ ਉੱਠਣ ਸਾਰ ਸਾਈਂ ਦਾਸ ਨੂੰ ਬਚਨ ਕੀਤੇ।
ਸਾਈਂ ਦਾਸ ਜੋ ਬਾਤ ਸੁਨਾ ਬਤਾਈ, ਸ਼ਗਤ ਇਤੀ ਕਿਤ ਤੇ ਤੈ ਪਾਈ।
ਫਿਰ ਸਾਈਂ ਦਾਸ ਨੂੰ ਮਹਾਰਾਜ ਜੀ ਨੇ ਪੁੱਛਿਆ, ਸਾਈਂ ਦਾਸ ਮੁਸਕਰਾ ਕੇ ਮਹਾਰਾਜ ਕਹਿੰਦੇ, ਸਾਈਂ ਦਾਸਾ ਤੈਨੂੰ ਇੰਨੀ ਸ਼ਕਤੀ ਕਿੱਥੋਂ ਪ੍ਰਾਪਤ ਹੋਈ ਹੈ?
ਹਾਥ ਜੋਰ ਬੋਲਿਓ ਬੜ ਭਾਗੀ, ਤੁਮਰੀ ਸੇਵਾ ਮਹਿ ਮਤ ਪਾਗੀ।
ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਹੱਥ ਜੋੜੇ, ਮਹਾਰਾਜ ਆਪ ਜੀ ਦੇ ਚਰਨਾਂ ਦੀ ਸੇਵਾ ਕਰਦੇ ਆਂ, ਸੱਚੇ ਪਾਤਸ਼ਾਹ ਤੇਰੇ ਦਰ ਦੇ ਝਾੜੂ ਪੋਚਾ ਕਰਦੇ ਆਂ, ਤੇਰੇ ਇਸ ਕੰਗਸ਼ ਦੀ ਕਮਰੇ ਦੀ ਸਫਾਈ ਕਰਦੇ ਆਂ। ਸੱਚੇ ਪਾਤਸ਼ਾਹ ਧੂੜ ਮੇਰੇ ਤੇ ਜਦੋਂ ਪੈਂਦੀ ਹੈ ਤੇ ਮੈਨੂੰ ਸ਼ਕਤੀਆਂ ਪ੍ਰਾਪਤ ਹੁੰਦੀਆਂ ਨੇ। ਆਖੋ ਵਾਹਿਗੁਰੂ।
ਵਾਹਿਗੁਰੂ।
ਗੁਰੂ ਘਰ ਦੀ ਸੇਵਾ ਕਰਨ ਵਾਲਿਆਂ ਤੇ ਜਦੋਂ ਧੂੜ ਪੈਂਦੀ ਹੈ ਨਾ, ਸੱਚੇ ਪਾਤਸ਼ਾਹ ਜੀ ਦੀ ਧੂੜ ਐਸੀ ਹੈ, ਉਹ ਧੂੜ ਤਨ ਤੇ ਲੱਗਦੀ ਹੈ ਤੇ ਮਨ ਦੇ ਵਿਕਾਰਾਂ ਵਾਲੀ ਧੂੜ ਮਿਟ ਜਾਂਦੀ ਹੈ। ਪੁੱਠੇ ਹੋਏ ਲੇਖ ਵੀ ਸਿੱਧੇ ਹੋ ਜਾਂਦੇ ਨੇ, ਸਤਿਗੁਰਾਂ ਦੇ ਚਰਨਾਂ ਦੀ ਧੂੜ ਐਸੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਮਰੇ ਦੀ ਸੇਵਾ ਕਰਦਾ ਸੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੀ ਸੇਵਾ, ਜੋੜਿਆਂ ਦੀ ਸੇਵਾ ਕਰਦਾ ਸੀ, ਮਹਾਰਾਜ ਜੀ ਦੇ ਬਸਤਰਾਂ ਦੀ ਸੇਵਾ ਕਰਦਾ ਸੀ। ਇਸ ਕਰਕੇ ਇਹਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਈਆਂ।
ਕਰਹਿ ਸੇਵ ਕਰਹਿ ਪ੍ਰੇਮ ਸੋ ਇਤੀ ਸੋ ਜੀਵ ਸੇਵਾ, ਇਸ ਬਿਧ ਹੋਏ ਪ੍ਰਸੰਨ ਗੁਰਦੇਵਾ।
ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੋਏ ਤੇ ਪ੍ਰਸੰਨ ਹੋ ਕੇ ਸਤਿਗੁਰਾਂ ਨੇ ਸਿਰ ਤੇ ਹੱਥ ਰੱਖਿਆ। ਆਖੋ ਵਾਹਿਗੁਰੂ।
ਵਾਹਿਗੁਰੂ।
ਮਹਾਰਾਜ ਜੀ ਦੀ ਤੇ ਦ੍ਰਿਸ਼ਟੀ ਬਹੁਤ ਔਖੀ ਹੈ, ਪਰ ਸਾਈਂ ਦਾਸ ਨੇ ਤੇ ਸਤਿਗੁਰਾਂ ਤੋਂ ਸਿਰ ਤੇ ਹੱਥ ਹੀ ਰਖਾ ਲਿਆ। ਤੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਜਿਹਦੇ ਸਿਰ ਤੇ ਸਤਿਗੁਰੂ ਨੇ ਹੱਥ ਹੀ ਰੱਖ ਦਿੱਤਾ ਤੇ ਉਹਨੂੰ ਦੁੱਖ ਕਿਹੜਾ ਲੱਗਣਾ ਜੀ? ਦੁੱਖ ਨਹੀਂ ਆ ਕੇ ਛੂ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦਾ ਜਿਉਣਾ ਤੇ ਮਰਨਾ ਸਵਾਰ ਲਿਆ।
ਬਹੁਰ ਵਸਤ ਨ ਐਸੀ ਕੋਏ, ਜੋ ਸਿੱਖ ਤੁਮਰੇ ਲਹੈ ਨ ਸੋਏ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਘਰ ਆਉਣ ਵਾਲੇ ਗੁਰਸਿੱਖ, ਬਹੁਰੋ ਵਸਤ ਨ ਐਸੀ ਕੋਈ, ਇਹੋ ਜਿਹੀ ਕੋਈ ਵਸਤੂ ਨਹੀਂ ਜਿਹੜੀ ਵਸਤੂ ਮੇਰਾ ਗੁਰਸਿੱਖ ਪ੍ਰਾਪਤ ਨਹੀਂ ਕਰ ਸਕਦਾ। ਜੇ ਕੋਈ ਵੀ ਚੀਜ਼ ਚਾਹੀਦੀ ਹੈ, ਗੁਰੂ ਘਰੇ ਆਓ, ਗੁਰੂ ਤੇ ਵਿਸ਼ਵਾਸ ਰੱਖੋ, ਸੱਚਾ ਪਾਤਸ਼ਾਹ ਜ਼ਰੂਰ ਦੇਵੇਗਾ। ਪਰ ਜੇ ਅੰਦਰ ਵਿਸ਼ਵਾਸ ਹੀ ਹੈ ਨਹੀਂ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਈ ਚੀਜ਼ ਬਖਸ਼ਿਸ਼ ਨਹੀਂ ਕਰਨੀ। ਜੇ ਅੰਦਰ ਵਿਸ਼ਵਾਸ ਰੱਖਿਆ ਤੇ ਗੁਰੂ ਦੀ ਬਾਣੀ ਪੜ੍ਹੀ, ਸੇਵਾ ਕਰੀ, ਰਹਿਤ ਮਰਿਆਦਾ ਰੱਖੀ, ਮਰਿਆਦਾ ਸਭ ਤੋਂ ਉੱਤਮ ਹੈ, ਮਰਿਆਦਾ ਰੱਖੀ ਸਤ ਵਚਨ ਕਰਕੇ। ਮੈਂ ਫਿਰ ਬੇਨਤੀ ਕਰਦਿਆਂ, ਗੁਰਸਿੱਖ ਨਵੇਂ ਆਏ ਨੇ, ਸਤਿਗੁਰਾਂ ਦੀ ਸਿੱਖੀ ਸਤ ਵਚਨ ਹੈ। ਜਿਹੜਾ ਮਨੁੱਖ ਸਤ ਵਚਨ ਕਹਿ ਦੇ, ਸੱਚੇ ਪਾਤਸ਼ਾਹ ਉਹਦੇ ਤੇ ਮਿਹਰ ਕਰਦੇ ਨੇ। ਨਹੀਂ ਤੇ ਝੌਰ ਸਾਹਿਬ ਜੀ ਦੀ ਸੇਵਾ ਕਰ ਰਹੇ ਆ, ਕੋਈ ਕਹਿ ਦੇ ਭਾਈ ਇਸ ਤਰ੍ਹਾਂ ਨਹੀਂ ਕਰਨੀ, ਅਗਲਾ ਕਹਿੰਦਾ ਤੈਨੂੰ ਕੀ ਪਤਾ ਵੱਡਾ ਟਕਸਾਲੀ, ਸਾਨੂੰ ਪਤਾ, ਅਸੀਂ ਦੱਸਦੇ ਹਾਂ ਤੈਨੂੰ ਕਿਵੇਂ ਕਰਨੀ ਆ। ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦੀ ਜੋ ਮਰਿਆਦਾ ਰੱਖੇਗਾ, ਮਹਾਰਾਜ ਕਹਿੰਦੇ ਜਿਹੜਾ ਮਰਿਆਦਾ ਕਰਦਾ ਹੈ, ਰੱਖਦਾ ਹੈ, ਸੱਚੇ ਪਾਤਸ਼ਾਹ ਉਹਦੀ ਉਹ ਚੀਜ਼ ਪੂਰਨ ਕਰ ਦਿੰਦੇ ਨੇ, ਅਰਦਾਸ ਪੂਰਨ ਕਰ ਦਿੰਦੇ ਨੇ। ਤੇ ਸਾਡੇ ਗੁਰਸਿੱਖਾਂ ਦੇ ਲਈ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਸਤਿਗੁਰੂ ਸਾਨੂੰ ਦੇ ਨਹੀਂ ਸਕਦਾ। ਸਤਿਗੁਰਾਂ ਦੇ ਆਪਦੇ ਬਚਨ ਨੇ, ਮਹਾਰਾਜ ਕਹਿੰਦੇ ਮੇਰਾ ਸਿੱਖ ਉਹ ਹਰੇਕ ਚੀਜ਼ ਪ੍ਰਾਪਤ ਕਰ ਸਕਦਾ ਹੈ ਜਿਹੜੀ ਚੀਜ਼ ਦੁਨੀਆ ਨੇ ਪ੍ਰਾਪਤ ਨਹੀਂ ਕੀਤੀ। ਆਖੋ ਵਾਹਿਗੁਰੂ।
ਵਾਹਿਗੁਰੂ।
ਦੁਨੀਆ ਦੇ ਵਿੱਚ ਜਿਹੜੀ ਚੀਜ਼ ਨਹੀਂ ਨਾ ਹੋਵੇਗੀ, ਮੇਰੇ ਗੁਰਸਿੱਖ ਨੂੰ ਉਹ ਚੀਜ਼ ਮਿਲੇਗੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਡੁੱਬਦੇ ਬੇੜੇ ਤਾਰੇ ਨੇ ਇਸ ਭਾਰਤ ਦੇ, ਇਸ ਦੁਨੀਆ ਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੁਨੀਆ ਦੇ ਬੇੜੇ ਤਾਰੇ ਨੇ, ਡੁੱਬਦੇ ਹੋਏ ਮਹਾਰਾਜ ਜੀ ਨੇ ਆਪਣਾ ਸੀਸ ਦੇ ਕੇ ਇਹ ਬੇੜੇ ਨੂੰ ਤਾਰ ਦਿੱਤਾ। ਸਤਿਗੁਰਾਂ ਨੇ ਆਪਣੇ ਬੱਚਿਆਂ ਨੂੰ ਸ਼ਹੀਦ ਕਰਵਾ ਕੇ ਇਸ ਸੰਸਾਰ ਦੇ, ਇਸ ਜੱਗ ਦੇ ਬੇੜੇ ਨੂੰ ਤਾਰ ਦਿੱਤਾ। ਸੋ ਸਮਾਂ ਵੀ ਤਕਰੀਬਨ ਆਪਣਾ ਹੋ ਚੁੱਕਾ ਹੈ। ਅੱਜ ਦਾ ਇਤਿਹਾਸ ਹੈ ਜਿਹੜਾ ਬਾਰਾਂ ਪੋਹ ਦਾ। ਬਾਰਾਂ ਪੋਹ ਨੂੰ ਸਾਹਿਬਜ਼ਾਦਿਆਂ ਦੀ ਫਿਰ ਜਿਹੜੀ ਹੈ ਦੂਸਰੇ ਦਿਨ ਦੀ ਕਚਹਿਰੀ ਲੱਗਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਦਾ ਨਾਮ ਲੈ ਕੇ ਸਾਹਿਬਜ਼ਾਦਿਆਂ ਨੂੰ ਕਿਹਾ ਜਾਂਦਾ ਹੈ, ਤੁਹਾਡੇ ਭਰਾਤਾ ਸਨ ਜਿਹੜੇ ਉਹ ਚੜ੍ਹਾਈ ਕਰ ਗਏ ਹਨ, ਉਹ ਸ਼ਹੀਦ ਹੋ ਗਏ ਹਨ, ਉਹਨਾਂ ਨੂੰ ਮਾਰ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਰ ਦਿੱਤਾ ਹੈ।
ਤੇ ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਜਾ ਕੇ ਗੱਜ ਕੇ ਫਤਿਹ ਵੀ ਬੁਲਾਈ ਤੇ ਉਹਨਾਂ ਨੂੰ ਇਹ ਵੀ ਆਖਿਆ, ਸਾਡੇ ਭਰਾਵਾਂ ਨੂੰ ਕੋਈ ਮਾਰ ਨਹੀਂ ਸਕਦਾ, ਕਿਉਂਕਿ ਉਹ ਤੇ ਨਾਮ ਦੇ ਅਜੀਤ ਨੇ, ਉਹਨਾਂ ਨੂੰ ਜਿੱਤਿਆ ਨਹੀਂ ਜਾ ਸਕਦਾ। ਉਹ ਤੇ ਜੁਝਾਰ ਨੇ, ਲੜਾਈ ਕਰਨ ਵਾਲੇ ਜੁਝਾਰੂ ਯੋਧੇ ਨੇ, ਉਹਨਾਂ ਨਾਲ ਲੜਾਈ ਕਰਕੇ ਕਿਸੇ ਨੇ ਨਹੀਂ ਮਾਰਿਆ ਹੋਵੇਗਾ, ਉਹਨਾਂ ਨੂੰ ਛਲ ਕਰ ਕਰਕੇ ਮਾਰਿਆ ਹੋਵੇਗਾ। ਸਾਡੇ ਭਰਾ ਮਾਰੇ ਨਹੀਂ ਗਏ, ਸਾਡੇ ਭਰਾ ਯੁੱਧ ਦੇ ਵਿੱਚ, ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਤੇ ਜਿਹੜੇ ਸ਼ਹੀਦ ਹੋਏ ਹੁੰਦੇ ਨੇ ਨਾ ਵਜ਼ੀਰ ਖਾਂ, ਉਹਨਾਂ ਨੂੰ ਜ਼ੁਬਾਨ ਸੰਭਾਲ ਕੇ ਬੋਲੀਦਾ ਹੁੰਦਾ ਹੈ, ਕਿਉਂਕਿ ਕੌਮ ਦੇ ਸ਼ਹੀਦਾਂ ਦੇ ਸਿਰ ਤੇ ਹੀ ਇਹ ਕੌਮਾਂ ਨੇ ਜਿਹੜੀਆਂ ਇਹ ਜਿਉਂਦੀਆਂ ਨੇ। ਆਖੋ ਵਾਹਿਗੁਰੂ। ਸਾਹਿਬਜ਼ਾਦਿਆਂ ਨੇ ਅਡੋਲ ਰਹਿ ਕੇ ਬੜੇ ਤਕੜੇ ਤਕੜੇ ਬਚਨ ਕੀਤੇ। ਤੇ ਸਾਧ ਸੰਗਤ ਜੀ, ਮੈਂ ਕੱਲ੍ਹ ਹੀ ਇੱਕ ਸਰੋਤ ਦੇ ਵਿੱਚ ਪੜ੍ਹਿਆ, ਕਹਿੰਦੇ ਸੁੱਚਾ ਨੰਦ ਸੀ ਨਾ ਜਿਹੜਾ, ਸੁੱਚੇ ਨੰਦ ਨੇ ਬੜਾ ਕੁਝ ਕੀਤਾ ਬਾਰਾਂ ਪੋਹ ਦੀ ਕਚਹਿਰੀ ਦੇ ਵਿੱਚ ਵੀ। ਮਾਂ ਗੁਜਰੀ ਜੀ ਨੂੰ ਆਖਿਆ ਗਿਆ, ਇਧਰੋਂ ਵਜ਼ੀਰ ਖਾਂ ਨੇ ਕਿਹਾ ਸੀ ਵੀ ਜਾਓ ਜਾ ਕੇ ਮਾਂ ਗੁਜਰੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਓ, ਮਾਂ ਗੁਜਰੀ ਨੂੰ ਸਮਝਾਵਾਂਗੇ ਤੇ ਸਾਹਿਬਜ਼ਾਦਿਆਂ ਨੂੰ ਮਨਾਏਗੀ। ਪਰ ਸੁੱਚਾ ਨੰਦ ਨੂੰ ਪਤਾ ਸੀ ਜਿਹੜੀ ਮਾਂ ਗੁਜਰੀ ਦੇ ਘਰ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਆਂਦਰਾਂ ਦੇ ਜੰਜੂ ਪਵਾਏ ਨੇ, ਉਹ ਮਾਂ ਗੁਜਰੀ ਕਦੇ ਆਪਣੇ ਪੋਤਿਆਂ ਨੂੰ ਬਦਲਣ ਲਈ ਨਹੀਂ ਕਹੇਗੀ। ਮਾਂ ਗੁਜਰੀ ਨਾਲ ਜਾਣ ਲੱਗੀ ਤੇ ਸਿਪਾਹੀਆਂ ਨੇ ਧੱਕਾ ਮਾਰਿਆ, ਕਹਿੰਦੇ ਬੀਬੀ ਤੂੰ ਨਹੀਂ ਜਾਣਾ, ਤੂੰ ਇੱਥੇ ਰਹੇਂਗੀ, ਅਸੀਂ ਸਾਹਿਬਜ਼ਾਦਿਆਂ ਨਾਲ ਕੋਈ ਗੁਪਤ ਗੱਲ ਕਰਨੀ ਹੈ। ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲਿਜਾਇਆ ਗਿਆ, ਮਾਂ ਗੁਜਰੀ ਨੂੰ ਉੱਥੇ ਹੀ ਛੱਡਿਆ ਗਿਆ। ਹਾਲਾਂਕਿ ਹੁਕਮ ਹੋਇਆ ਸੀ ਵੀ ਮਾਂ ਗੁਜਰੀ ਨੂੰ ਨਾਲ ਲੈ ਕੇ ਆਉਣਾ ਹੈ, ਪਰ ਸੁੱਚਾ ਨੰਦ ਨੇ, ਉਸ ਪਾਪੀ ਨੇ ਇਹ ਕਿਹਾ ਕਿ ਮਾਂ ਗੁਜਰੀ ਨਾ ਨਾਲ ਆਵੇ, ਜੇ ਆਵੇਗੀ ਤੇ ਸਾਹਿਬਜ਼ਾਦਿਆਂ ਨੂੰ ਆਪਾਂ ਮਨਾ ਨਹੀਂ ਸਕਦੇ, ਡੁਲਾ ਨਹੀਂ ਸਕਦੇ। ਕੱਲ੍ਹ ਦੇ ਇਤਿਹਾਸ 'ਚ ਸੁਣਿਆ, ਪਹਿਲੀ ਕਚਹਿਰੀ ਤੋਂ ਬਾਅਦ ਸਾਹਿਬਜ਼ਾਦਿਆਂ ਦੇ ਹੱਥਾਂ ਤੇ ਪਲੀਤੇ ਲਾਏ ਗਏ, ਬੜਾ ਜ਼ਿਆਦਾ ਦੁਖੀ ਕੀਤਾ ਗਿਆ। ਗੁਰਸਿੱਖੋ, ਇਹ ਤੇ ਲਿਖਣ ਦੀਆਂ ਗੱਲਾਂ ਨੇ, ਇਤਿਹਾਸ ਦੀਆਂ ਗੱਲਾਂ ਨੇ। ਜਿਨ੍ਹਾਂ ਨੇ ਠਾਨਿਆ ਹੀ ਇਹ ਆ ਵੀ ਸਾਹਿਬਜ਼ਾਦਿਆਂ ਨੂੰ ਮਾਰਨਾ ਹੈ, ਤੇ ਉਹਨਾਂ ਨੇ ਕੀਤਾ ਕਿੰਨਾ ਕੁਝ ਹੋਵੇਗਾ ਉਹ ਸੋਚ ਕੇ ਵੇਖੋ। ਕੱਲਾ ਇੰਨਾ ਕੁ ਕੁਝ ਕਰਕੇ ਥੋੜ੍ਹੀ ਛੱਡ ਦਿੱਤਾ ਹੋਵੇਗਾ। ਦੂਸਰਾ ਦਿਨ ਆਇਆ, ਕਚਹਿਰੀ ਦੇ ਵਿੱਚ ਸਾਹਿਬਜ਼ਾਦੇ ਗਏ ਤੇ ਸਾਹਿਬਜ਼ਾਦਿਆਂ ਨੂੰ ਬੜੇ ਤਸੀਹੇ, ਬੜਾ ਕੁਝ ਕਿਹਾ ਗਿਆ, ਪਰ ਸਾਹਿਬਜ਼ਾਦੇ ਨਹੀਂ ਮੰਨੇ। ਅਖੀਰ ਦੇ ਵਿੱਚ ਵਜ਼ੀਰ ਖਾਂ ਦਾ ਥੋੜ੍ਹਾ ਜਿਹਾ ਮਨ ਢਲਿਆ। ਕੋਟਲਾ ਮਲੇਰਕੋਟਲੇ ਦਾ ਨਵਾਬ ਸੀ ਜਿਹੜਾ, ਉਹਨੇ ਵੀ ਆਖਿਆ ਕਿ ਮੈਂ ਅੱਜ ਤੋਂ ਬਾਅਦ ਸਭਾ ਛੱਡਦਾ, ਤੁਹਾਡੀ ਸਭਾ 'ਚ ਨਹੀਂ ਆਵਾਂਗਾ, ਜੇ ਇਹਨਾਂ ਮਾਸੂਮਾਂ ਨੂੰ ਮਾਰੋਗੇ, ਇਹਨਾਂ ਮਾਸੂਮਾਂ ਦਾ ਕੋਈ ਕਸੂਰ ਨਹੀਂ ਹੈ। ਇਹਦੇ ਪਿਤਾ ਗੁਰੂ ਗੋਬਿੰਦ ਸਿੰਘ ਨਾਲ ਮੇਰਾ ਜੰਗ ਹੈ, ਮੇਰੀ ਯੁੱਧ ਹੈ, ਪਰ ਮੈਂ ਇਹਨਾਂ ਬੱਚਿਆਂ 'ਚ ਕਸੂਰ ਬਿਲਕੁਲ ਨਹੀਂ ਕੱਢਦਾ।
ਤੇ ਅਸਲੀ ਯੋਧਾ ਹੁੰਦਾ ਹੀ ਉਹ ਹੈ ਜਿਹੜਾ ਬੱਚਿਆਂ ਤੇ ਬਜ਼ੁਰਗਾਂ ਤੇ ਵਾਰ ਨਾ ਕਰੇ। ਤੇ ਬਿਲਕੁਲ ਨਕਾਰਿਆ ਹੋਇਆ ਕਾਇਰ ਬੰਦਾ ਉਹ ਹੁੰਦਾ ਜਿਹੜਾ ਬਜ਼ੁਰਗਾਂ ਤੇ ਤੇ ਬੱਚਿਆਂ ਤੇ ਹੀ ਵਾਰ ਕਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕੇ ਮਲੇਰਕੋਟਲੇ ਦੇ ਨਵਾਬ ਨੇ ਸਭਾ ਛੱਡ ਦਿੱਤੀ। ਉਹ ਕਹਿੰਦਾ, ਮੈਂ ਤੁਹਾਨੂੰ ਕਹਿੰਦਾ ਤੁਸੀਂ ਔਖੇ ਹੋਵੋਗੇ, ਤੁਹਾਡੀ ਜੜ ਪੁੱਟੀ ਜਾਏਗੀ ਜੇ ਕਿਸੇ ਬੱਚੇ ਨੂੰ ਜਾਂ ਕਿਸੇ ਬੀਬੀ ਨੂੰ ਸਜ਼ਾ ਦੇਵੋਗੇ। ਮਲੇਰਕੋਟਲੇ ਦਾ ਨਵਾਬ ਚਲਿਆ ਗਿਆ। ਵਜ਼ੀਰ ਖਾਂ ਸੂਬਾ ਸਰਹੰਦ ਹੈ ਜਿਹੜਾ, ਇਹਨੂੰ ਲੱਗਿਆ ਵੀ ਸੱਚਮੁੱਚ ਸਾਹਿਬਜ਼ਾਦਿਆਂ ਨੂੰ ਆਪਾਂ ਸਜ਼ਾ ਨਾ ਦਈਏ। ਥੋੜਾ ਜਿਹਾ ਢਲਣਾ ਸ਼ੁਰੂ ਹੋਇਆ, ਪਰ ਉਸੇ ਵੇਲੇ ਸੁੱਚਾਨੰਦ ਨੇ ਕਿਹਾ, ਮਹਾਰਾਜ ਇਹ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਨੂੰ ਜਿਉਂਦੇ ਨਾ ਛੱਡੋ, ਇਹਨਾਂ ਦੀਆਂ ਜਿਹੜੀਆਂ ਗਰਦਨਾਂ ਨੇ ਇਹਨਾਂ ਨੂੰ ਕੁਚਲ ਦਿਓ, ਸਿਰੀਆਂ ਨੂੰ ਕੁਚਲ ਦਿਓ। ਉਹ ਵੇਖੋ ਕਿਹੋ ਜਿਹਾ ਸੁੱਚਾਨੰਦ ਪਾਪੀ ਹੋਏਗਾ ਜਿਹਦੇ ਹੁਣ ਵੀ ਜੰਜੂ ਪਾਇਆ ਹੋਇਆ ਹੈ ਤੇ ਸਤਿਗੁਰੂ ਨੇ ਆਪਣੀਆਂ ਆਂਦਰਾਂ ਦਾ ਜੰਜੂ ਪਾਇਆ। ਕਿਹੋ ਜਿਹਾ ਪਾਪੀ ਹੋਵੇਗਾ ਉਹ ਚੰਦੂ, ਉਹ ਗੰਗੂ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ। ਬਿਲਕੁਲ ਇਹ ਨਾ ਕੀਤਾ ਵੀ ਅਸੀਂ ਸਾਹਿਬਜ਼ਾਦਿਆਂ ਨੇ, ਸਾਹਿਬਜ਼ਾਦਿਆਂ ਦੇ ਦਾਦੇ ਨੇ ਸਾਡੇ ਲਈ ਕੀ ਕੁਝ ਕੀਤਾ ਹੈ, ਸਾਡੀਆਂ ਹੋਣ ਵਾਲੀਆਂ ਵਿਧਵਾ ਮਾਵਾਂ ਨੂੰ ਬਚਾਇਆ ਹੈ। ਭਾਰਤ ਵਰਸ਼ ਜਿਉਂਦਾ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੈ, ਸਤਿਗੁਰਾਂ ਦੀ ਸ਼ਹਾਦਤ ਦੇ ਨਾਲ ਹੈ। ਸਾਹਿਬਜ਼ਾਦਿਆਂ ਨੂੰ ਆਖਿਆ ਗਿਆ, ਸਾਹਿਬਜ਼ਾਦਿਓ, ਸੁੱਚਾਨੰਦ ਨੇ ਕਿਹਾ, ਸਾਹਿਬਜ਼ਾਦਿਓ ਜੇ ਤੁਹਾਨੂੰ ਛੱਡ ਦਿੱਤਾ ਜਾਏ ਤਾਂ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਗੜਸ ਦੇ ਵਿੱਚ ਆਖਿਆ ਕਿ ਅਸੀਂ ਜਾਵਾਂਗੇ ਬਾਹਰ, ਖਾਲਸੇ ਨੂੰ ਇਕੱਠਾ ਕਰਾਂਗੇ, ਪਿਤਾ ਜੀ ਨੂੰ ਲੱਭਾਂਗੇ, ਜਿੰਨੇ ਗੁਰਸਿੱਖ ਹੋਣਗੇ ਉਹਨਾਂ ਨੂੰ ਲੱਭ ਕੇ। ਫਿਰ ਸੁੱਚਾਨੰਦ ਕਹਿੰਦਾ, ਫਿਰ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ, ਓ ਜਿਹੜਾ ਕੂੜ ਦਾ ਬਾਦਸ਼ਾਹ ਵਜ਼ੀਰ ਖਾਂ ਬੈਠਾ ਨਾ, ਉਹਦਾ ਗਲ ਕੱਟ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੁੱਟਾਂਗੇ। ਇੰਨੀ ਗੱਲ ਤੋਂ ਬਹੁਤਾ ਜ਼ਿਆਦਾ ਗੁੱਸੇ ਦੇ ਵਿੱਚ ਆਇਆ, ਦੁਖੀ ਹੋਇਆ ਤੇ ਉੱਥੇ ਸਾਹਿਬਜ਼ਾਦਿਆਂ ਨੂੰ ਤਸੀਹੇ ਵੀ ਦਿੱਤੇ ਗਏ। ਸਾਹਿਬਜ਼ਾਦਿਆਂ ਨੂੰ ਕਿਹਾ ਗਿਆ, ਮੰਨ ਜਾਓ, ਮੰਨ ਜਾਓ। ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲੇ ਵੀ ਮਾਰੇ ਗਏ। ਬਾਬਾ ਫਤਿਹ ਸਿੰਘ ਜੀ ਦੇ ਅੱਖ ਦੇ ਵਿੱਚ ਗੁਲੇਲਾ ਵੱਜਿਆ। ਬੜੇ ਗੁਲੇਲੇ ਮਾਰ ਮਾਰ ਕੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ। ਫਿਰ ਆਖਿਆ ਗਿਆ, ਇਹਨਾਂ ਨੂੰ ਫਤਵਾ ਇਹ ਲੱਗਦਾ ਹੈ ਕਿ ਕੱਲ੍ਹ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏਗਾ, ਜਾਓ ਜਾ ਕੇ ਆਪਣੀ ਦਾਦੀ ਨੂੰ ਦੱਸ ਦਿਓ। ਤੇ ਸਾਹਿਬਜ਼ਾਦੇ ਫਿਰ ਕਚਹਿਰੀ ਦੇ ਵਿੱਚੋਂ ਫਤਿਹ ਬੁਲਾ ਕੇ ਆਏ ਨੇ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਲੰਗੜਾ ਕੇ ਚੱਲ ਰਹੇ ਸਨ।
ਆਏ ਜਦੋਂ ਆਣ ਕੇ ਮਾਤ ਗੁਜਰੀ ਨੇ ਘੁੱਟ ਕੇ ਗਲਵੱਕੜੀ ਦੇ ਵਿੱਚ ਲਿਆ, ਜੱਫੀ ਪਾਈ ਤੇ ਆਪਣੇ ਬੱਚਿਆਂ ਨੂੰ ਪ੍ਰੇਮ ਕੀਤਾ। ਚੇਤੇ ਰੱਖਿਓ, ਮਾਂ ਗੁਜਰੀ ਨੇ ਇੱਕ ਹੰਝੂ ਨਹੀਂ ਸੁੱਟਿਆ। ਦੁੱਖ ਵੇਖੋ ਕਿੰਨਾ ਹੋਵੇਗਾ, ਪਰ ਮਾਂ ਗੁਜਰੀ ਨੇ ਅੱਖ ਦੇ ਵਿੱਚੋਂ ਹੰਝੂ ਨਹੀਂ ਸੁੱਟਿਆ। ਕਿਉਂ? ਕਿਉਂਕਿ ਮੇਰੇ ਪੁੱਤ ਕਿਤੇ ਡੋਲ ਨਾ ਜਾਣ। ਸਾਹਿਬਜ਼ਾਦਿਆਂ ਨੂੰ ਪੁੱਛਿਆ, ਪੁੱਤ ਕਚਹਿਰੀ ਦੇ ਵਿੱਚ ਕੀ ਹੋਇਆ, ਕਿਤੇ ਡੋਲ ਤੇ ਨਹੀਂ ਗਏ? ਤੇ ਸਾਹਿਬਜ਼ਾਦਿਆਂ ਨੇ ਕੁਝ ਸਮਾਂ ਚੁੱਪ ਰਹਿ ਕੇ ਮਾਤ ਨੂੰ ਦੱਸਿਆ, ਮਾਂ ਕੱਲ੍ਹ ਨੂੰ ਸਾਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਣਾ ਹੈ। ਤੇ ਮਾਤਾ ਜੀ ਨੇ ਸੁਣ ਕੇ ਵਾਹਿਗੁਰੂ ਦਾ ਜਾਪ ਕੀਤਾ ਤੇ ਮਾਂ ਨੇ ਆਖਿਆ, ਪੁੱਤਰੋ ਨੀਹਾਂ ਦੇ ਵਿੱਚ ਹੀ ਚਿਣ ਦੇਣਗੇ, ਮਾਰ ਥੋੜ੍ਹੀ ਨਾ ਦੇਣਗੇ। ਬੱਚਿਓ ਨੀਹਾਂ ਦੇ ਵਿੱਚ ਚਿਣਨਗੇ, ਚਾਹੇ ਤੁਹਾਡੀ ਸ਼ਹਾਦਤ ਹੋਵੇਗੀ। ਚੇਤੇ ਰੱਖਿਓ, ਉਸ ਲੋਕ ਦੇ ਵਿੱਚ ਜਾ ਕੇ ਤੁਹਾਡਾ ਦਾਦਾ ਤੁਹਾਨੂੰ ਉਡੀਕ ਰਿਹਾ ਹੈ, ਤੁਸੀਂ ਵੀ ਚੱਲੋ ਤੇ ਮੈਂ ਵੀ ਤੁਹਾਡੇ ਮਗਰੇ ਮਗਰੇ ਆਵਾਂਗੀ। ਅੱਗੇ ਮਾਤ ਸੀ ਨਾ ਜਿਹੜੀ ਪਹਿਲਾਂ ਜਾਇਆ ਕਰਦੀ ਸੀ ਤੇ ਸਾਹਿਬਜ਼ਾਦੇ ਪਿੱਛੇ ਪਿੱਛੇ ਜਾਇਆ ਕਰਦੇ ਸਨ। ਮਾਤਾ ਕਹਿੰਦੀ, ਹੁਣ ਮੈਂ ਮਗਰੋਂ ਆਵਾਂਗੀ, ਤੁਸੀਂ ਵੱਡੇ ਹੋ ਗਏ ਹੋ ਪੁੱਤਰੋ, ਸ਼ਹਾਦਤਾਂ ਦੇਣ ਵਾਲੇ ਹੋ ਗਏ ਹੋ, ਅੱਜ ਤੁਸੀਂ ਪਹਿਲਾਂ ਜਾਵੋਗੇ ਤੇ ਤੁਹਾਡੇ ਮਗਰ ਮੈਂ ਆਵਾਂਗੀ। ਅੱਗੇ ਮਾਂ ਦੀ ਉਂਗਲ ਫੜ ਕੇ ਸਾਹਿਬਜ਼ਾਦੇ ਪਿੱਛੇ ਪਿੱਛੇ ਚੱਲਦੇ ਸਨ ਤੇ ਅੱਜ ਸਾਹਿਬਜ਼ਾਦੇ ਅੱਗੇ ਜਾ ਰਹੇ ਨੇ ਤੇ ਮਾਂ ਨੇ ਇਹਨਾਂ ਦੇ ਪਿੱਛੇ ਜਾਣਾ ਹੈ। ਅਗਲਾ ਦਿਨ ਤੇਰਾਂ ਪੋਹ ਦਾ ਆਏਗਾ। ਮਾਂ ਨੇ ਕਿਵੇਂ ਤਿਆਰ ਕਰਕੇ ਤੋਰਨੇ ਨੇ, ਕਿਵੇਂ ਆਪਣੇ ਸੀਨੇ ਤੇ ਪੱਥਰ ਰੱਖ ਕੇ ਅੱਖ ਦੇ ਵਿੱਚੋਂ ਹੰਝੂ ਵੀ ਨਹੀਂ ਸਿੱਟਣਾ ਤੇ ਆਪਣੇ ਪੋਤਿਆਂ ਨੂੰ ਭੇਜਣਾ ਹੈ, ਇਹ ਆਪਾਂ ਕੱਲ੍ਹ ਦੇ ਦਿਨ ਸਰਵਣ ਕਰਾਂਗੇ। ਗੁਰਸਿੱਖੋ, ਬੜਾ ਦੁੱਖ ਹੁੰਦਾ ਉਸ ਵੇਲੇ ਜਦੋਂ ਸਾਡੇ ਬੱਚਿਆਂ ਨੂੰ ਅਸੀਂ ਇਹ ਇਤਿਹਾਸ ਵੀ ਨਹੀਂ ਸੁਣਾ ਸਕਦੇ, ਸਿਖਾ ਸਕਦੇ। ਕੁਝ ਦਿਨਾਂ ਦੀ ਗੱਲ, ਮੈਂ ਇੱਕ ਬੱਚਾ ਵੇਖਿਆ, ਕਹਿੰਦੇ ਜੀ ਸਰਹੰਦ ਨੂੰ ਜਾਣਾ, ਸਰਹੰਦ ਨੂੰ, ਤੇ ਖੜਾ ਨਾਈ ਦੀ ਦੁਕਾਨ ਤੇ ਕਹਿੰਦਾ ਦਾੜ੍ਹੀ ਜੀ ਸੈੱਟ ਕਰਾ ਲਈਏ, ਕੇਸ ਜੇ ਸੈੱਟ ਕਰਾ ਲਈਏ, ਵਾਰ ਠੀਕ ਕਰਾ ਲਈਏ। ਜਾਣਾ ਸਰਹੰਦ ਨੂੰ ਹੈ ਤੇ ਦਾੜ੍ਹੀਆਂ ਤੇ ਵਾਲ ਸੈੱਟ ਕਰਾ ਕੇ ਜਾ ਰਹੇ ਹੋ। ਇਹ ਸਾਡੀ ਕੌਮ ਦਾ ਦਰਦ ਹੈ। ਅਸੀਂ ਆਪਣੇ ਬੱਚਿਆਂ ਨੂੰ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਦੱਸਣ 'ਚ ਨਾਕਾਮਯਾਬ ਰਹੇ ਹਾਂ। ਜੇ ਅੱਜ ਨਹੀਂ ਦੱਸ ਸਕਦੇ ਤੇ ਸਾਡੇ ਤੋਂ ਕਦੇ ਹੀ ਨਹੀਂ ਦੱਸਿਆ ਜਾਣਾ। ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਜਾਣਾ ਸਰਹੰਦ ਹੈ ਤੇ ਦਾੜ੍ਹੀਆਂ ਸੈੱਟ ਕਰਾ ਕੇ ਜਾਣਾ ਹੈ, ਵਾਲ ਠੀਕ ਕਰਾ ਕੇ ਜਾਣਾ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਵਿਲੱਖਣ ਇਤਿਹਾਸ ਅਸੀਂ ਆਪਣੇ ਬੱਚਿਆਂ ਨੂੰ ਸੁਣਾਈਏ, ਸਿਖਾਈਏ, ਸਮਝਾਈਏ, ਪੜ੍ਹਾਈਏ, punjabi ਦੇ ਨਾਲ ਜੋੜੀਏ, ਪੰਜਾਬੀਅਤ ਦੇ ਨਾਲ ਜੋੜੀਏ। ਮਹਾਰਾਜ ਜੀ ਕਿਰਪਾ ਕਰਨ। ਬੇਨਤੀਆਂ ਕਰਦਿਆਂ ਹਜ਼ੂਰੀ 'ਚ ਵਿਚਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ। ਆਪ ਬਖਸ਼ਣਹਾਰ ਹੋ, ਬਖਸ਼ ਲੈਣਾ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।